ਪੰਜ ਪਿੰਡਾਂ ਦੇ ਵਿੱਚ ਜੋ ਮਾਨ ਸਾਹਿਬ ਦੀਆਂ ਮੀਟਿੰਗਾਂ ਉਹ ਕਰਵਾ ਕੇ ਆਏ ਆ। ਸੋ ਮੇਨ ਮੁੱਦੇ ਦੀ ਗੱਲ ਕਰਦੇ ਆ, ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਵੀ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਚੋਣਾਂ ਦਾ ਬਿਗਲ ਵੱਜ ਚੁੱਕਿਆ। ਸਾਰੀਆਂ ਪਾਰਟੀਆਂ ਆਪੋ ਆਪਣੇ ਨੁਮਾਇੰਦੇ ਲੈ ਕੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾ ਰਹੀਆਂ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿੰਨੀਆਂ ਵੀ ਪਾਰਟੀਆਂ ਹੁਣ ਤੱਕ ਸੱਤਾ ਦੇ ਵਿੱਚ ਆਈਆਂ, ਆਪਾਂ ਸਾਰੀਆਂ ਤਕਰੀਬਨ ਹੰਢਾ ਚੁੱਕੇ ਹਾਂ, ਚਾਹੇ ਉਹ ਕਾਂਗਰਸ ਹੈ, ਬਾਦਲ ਹੈ, ਜੋ ਰਾਜ ਸਭਾ ਮੁੱਖ ਮੰਤਰੀ ਪੰਜਾਬ ਰਹਿ ਚੁੱਕੇ ਹੈ, ਬੀਜੇਪੀ ਆਪਾਂ ਸੈਂਟਰ ਦੇ ਵਿੱਚ ਉਹਨਾਂ ਨੂੰ ਵੀ ਦੇਖ ਚੁੱਕੇ। ਸਾਰਿਆਂ ਨੇ ਰਲ ਮਿਲ ਕੇ ਕੀ ਕੀਤਾ ਹੈ? ਘੱਟ ਗਿਣਤੀਆਂ ਦੇ ਉੱਤੇ ਹਮਲੇ ਕੀਤੇ ਆ, ਸਾਡੇ ਅਕਾਲ ਤਖਤ ਨੂੰ ਢਹਿ ਢੇਰੀ ਕੀਤਾ ਹੈ। ਹੋਰ ਵੀ ਬਹੁਤ ਸਾਰੀਆਂ ਗੱਲਾਂ ਜੋ ਇਹਨਾਂ ਸਰਕਾਰਾਂ ਨੇ ਘੱਟ ਗਿਣਤੀਆਂ ਨਾਲ ਧੱਕੇ।
ਜੀ ਤੇ ਰਣਜੀਤ ਸਿੰਘ ਕਾਕਾ ਮਾਰਸ਼ਲ ਗਰੁੱਪ ਤੋਂ, ਜਿਨ੍ਹਾਂ ਨਾਲ ਬੜਾ ਇਲੈਕਸ਼ਨ ਦਾ ਦੌਰ ਚੱਲ ਰਿਹਾ, ਉਸ ਸਮੇਂ 'ਚ ਵੀ ਬਹੁਤ ਇਹਨਾਂ ਨੇ ਆਪਣੇ ਵਾਸਤੇ ਟਾਈਮ ਕੱਢਿਆ ਤੇ ਆਪਣੀ ਮੀਟਿੰਗ ਦੀ ਕਵਰੇਜ ਕਰੀ। ਹੁਣ ਗੱਲ ਕਰਾਂ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ। ਤੁਸੀਂ ਆਪਣੇ ਮਨ ਨਾਲ ਵਿਚਾਰਿਓ, ਸੋਚਿਓ, ਉਹਨਾਂ ਰੁਜ਼ਗਾਰ ਖਤਮ ਕਰਨ ਦਾ ਇੱਕੋ ਇੱਕ ਤਰੀਕਾ ਅਪਣਾਇਆ, ਜਿਹੜਾ ਅੱਜ ਤੱਕ ਦਾ ਕੋਈ ਵੀ ਪ੍ਰਾਈਮ ਮਿਨਿਸਟਰ ਜਿੰਨੇ ਵੀ ਇੰਡੀਆ ਦੇ ਹੋਏ ਕੋਈ ਨਹੀਂ ਅਪਣਾ ਸਕਿਆ। ਸਭ ਤੋਂ ਵੱਡਾ ਕੰਮ ਆਪਣਾ ਹੈਗਾ ਅਗਨੀਵੀਰ ਦਾ, ਜਿਹੜੀ ਉਹ ਆਰਮੀ ਦੇ ਵਿੱਚ ਉਹਨਾਂ ਇੱਕ ਮਸਲਾ ਖੜਾ ਕਰਕੇ ਲਿਆਂਦਾ। ਉਹਨਾਂ ਨੇ ਭਰਤੀ ਕਰਕੇ ਜਿਹੜੇ ਆਰਮੀ ਦੇ ਮੁੰਡੇ ਰੱਖਣੇ ਹੈ, ਜਿਹੜੇ ਪਚਵੰਜਵੇਂ ਸਾਲ 'ਚ ਅਠਵੰਜਵੇਂ ਸਾਲ 'ਚ ਪੈਨਸ਼ਨ ਆਉਂਦੇ ਸੀਗੇ ਬੰਦੇ, ਜਿਹਦੀ ਸਾਰੀ ਉਮਰ ਆਰਮੀ 'ਚ ਬੀਤਦੀ ਸੀਗੀ ਤੇ ਉਹਦੇ ਨਾਲ ਸਾਡਾ ਦੇਸ਼ ਚੱਲਦਾ ਸੀਗਾ, ਉਹਨਾਂ ਨਾਲ ਉਹਦਾ ਪਰਿਵਾਰ ਚੱਲਦਾ ਸੀਗਾ। ਉਹਨੇ ਲੈ ਕੇ ਆਂਦਾ ਚਾਰ ਸਾਲ। ਹੁਣ ਤੁਸੀਂ ਸੋਚਿਓ ਵਿਚਾਰਿਓ, ਜਿਹੜੀ ਜਨਰੇਸ਼ਨ ਹੈ ਸਾਡੇ ਇੰਡੀਆ ਦੀ, ਉਹਨੂੰ ਨੌਕਰੀਆਂ ਕਿਵੇਂ ਮਿਲਣਗੀਆਂ? ਚਾਰ ਸਾਲ ਉਹ ਬੰਦੇ ਦਾ ਭਵਿੱਖ ਖਤਮ ਹੋ ਜਾਏਗਾ। ਚਾਰ ਸਾਲ ਨੌਕਰੀ ਕਰਕੇ ਉਹ ਬਾਅਦ ਚ ਕੀ ਕਰੂਗਾ? ਨਾ ਉਹ ਘਰ ਦਾ ਰਹੂਗਾ, ਨਾ ਉਹ ਘਾਟ ਦਾ ਰਹੂਗਾ। ਇਹ ਜੁਮਲੇਬਾਜ਼ ਪ੍ਰਧਾਨ।
ਵਿੱਚ ਮੀਟਿੰਗ ਕੀਤੀ ਗਈ ਹੈ, ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਇੱਥੇ ਸ਼ਾਮਲ ਹੋਏ ਆ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਇਲੈਕਸ਼ਨ ਦੇ ਸੰਬੰਧ ਵਿੱਚ ਅੱਜ ਮੀਟਿੰਗ ਸੀ ਤੇ ਨੌਜਵਾਨਾਂ ਤੋਂ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹੈਗਾ। ਅੱਜ ਸਾਰਾ ਦਿਨ ਇੱਧਰ ਕੁਰਾਲੀ ਦੇ ਸਾਡੇ ਪਿੰਡਾਂ ਦੇ ਵਿੱਚ ਸੀਗਾ ਤੇ ਬਹੁਤ ਬਹੁਤ ਪੋਜ਼ਿਟਿਵ ਹੁੰਗਾਰਾ ਮਿਲ ਰਿਹਾ।
ਸਰ, ਹਲਕਾ ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜੀ ਤੁਸੀਂ ਚੋਣ ਲੜ ਰਹੇ ਹੋ ਜੀ?
ਦੇਖੋ, ਸਾਡੇ ਜਿਹੜਾ ਟੋਟਲ ਮੁੱਦੇ ਨੇ, ਅਸੀਂ ਇਹਨਾਂ ਨੂੰ ਨਾ ਚਾਰ ਹਿੱਸਿਆਂ 'ਚ ਸਬ ਡਿਵਾਈਡ ਕੀਤਾ ਹੈਗਾ। ਇੱਕ ਹੈਗੇ ਨੇ ਤੁਹਾਡੇ ਜਿਹੜੇ ਲੋਕਲ ਸਥਾਨਕ ਮੁੱਦੇ ਨੇ, ਉਹ ਹਰ ਨੌ ਹਲਕਿਆਂ 'ਚ ਕੋਈ ਨਾ ਕੋਈ ਇੱਕ ਇੱਕ ਦੋ ਦੋ ਮੁੱਦੇ ਹੈਗੇ ਨੇ। ਫਿਰ ਆਪਣੇ ਪੰਜਾਬ ਦੇ ਜਿਹੜੇ ਪੰਜਾਬ ਦੇ ਮੁੱਦੇ ਨੇ ਔਰ ਸੰਘੀ ਢਾਂਚੇ ਦੇ ਮੁੱਦੇ ਨੇ, ਫਿਰ ਕੌਮੀ ਔਰ ਪੰਥਕ ਮੁੱਦੇ ਨੇ, ਔਰ ਫਿਰ ਆਪਣੇ ਜਿਹੜੇ ਕਿਸਾਨੀ ਦੇ ਔਰ ਮਜ਼ਦੂਰਾਂ ਦੇ ਮੁੱਦੇ ਨੇ। ਸੋ ਇਹ ਤੁਹਾਨੂੰ ਅੱਜ ਦਿੱਤਾ ਵੀ ਹੈਗਾ, ਇਹ ਚਾਰ ਸਾਰੇ ਮੁੱਦੇ ਨੇ। ਬੇਸਿਕਲੀ ਬੜਾ ਕੰਪਰੀਹੈਂਸਿਵ ਹੋਏਗਾ because parliament ਹੈਗੀ ਹੈ, ਕੋਈ ਮਿਊਨਿਸਪਲ ਕਮੇਟੀ ਤਾਂ ਹੈ ਨਹੀਂ ਵੀ ਆਪਾਂ ਇੱਕ ਮੁੱਦਾ ਲੈ ਕੇ ਤੁਰ ਪਾਵਾਂਗੇ।
ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੀ ਆਪਣਾ ਰਹੇਗਾ ਜੀ?
ਦੇਖੋ ਜੀ, ਐਜ਼ ਅ ਮੈਂਬਰ ਪਾਰਲੀਮੈਂਟ ਤੁਸੀਂ ਆਵਾਜ਼ ਚੁੱਕ ਸਕਦੇ ਹੋ ਰਿਪੀਟੇਡਲੀ, ਔਰ ਉਹ ਆਵਾਜ਼ ਤੁਸੀਂ ਇਸ ਤਰ੍ਹਾਂ ਚੁੱਕ ਸਕਦੇ ਹੋ ਕਿ ਤੁਹਾਡੀ ਉਹ ਇੰਟਰਨੈਸ਼ਨਲੀ ਜਾਵੇ, ਹਿਊਮਨ ਰਾਈਟਸ ਵਾਇਓਲੇਸ਼ਨਸ ਦੇਖਣ, ਉਹਨੂੰ ਉਹਨੂੰ ਕਰ ਸਕਦੇ ਆ ਆਪਾਂ ਉਹਨੂੰ you know ਜਿੰਨਾ ਜ਼ਿਆਦਾ ਉਹਨੂੰ ਉਹਦੀ ਵਿਜ਼ਿਬਿਲਿਟੀ ਲਿਆ ਸਕਦੇ ਆ, ਉਨਾ ਹੀ ਆਪਾਂ ਛੇਤੀ ਕਾਮਯਾਬ ਹੋਵਾਂਗੇ ਉਹਨਾਂ ਦੀ ਰਿਹਾਈ ਵਾਸਤੇ।
ਆਮ ਆਦਮੀ ਪਾਰਟੀ ਵੱਲੋਂ ਜਿਹੜੇ ਮਲਵਿੰਦਰ ਸਿੰਘ ਕੰਗ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੁਹਾਡੇ ਅਹ, ਵਿਰੋਧ ਦੇ ਵਿੱਚ ਹੈ, ਤੁਸੀਂ ਕਿਹਦੇ ਨਾਲ ਮੁਕਾਬਲਾ ਮੰਨਦੇ ਹੋ ਇਸ ਖੇਤਰ ਦੇ ਵਿੱਚ ਜੀ?
ਦੇਖੋ, ਇਹ ਬੜਾ ਤੁਹਾਡਾ ਪ੍ਰੈਸ ਦਾ ਹਮੇਸ਼ਾ ਹੀ ਇਹ ਸਵਾਲ ਹੁੰਦਾ ਹੈ। ਸਾਡਾ ਮੁਕਾਬਲਾ ਕਿਸੇ ਨਾਲ ਵੀ ਨਹੀਂ ਹੈਗਾ। ਸਾਡਾ ਇਸ ਵੇਲੇ ਜਿਹੜਾ ਏਜੰਡਾ ਹੈ, ਉਹ ਪੰਜਾਬ ਨੂੰ ਪੰਜਾਬੀਆਂ ਵਾਸਤੇ ਮਹਿਫੂਜ਼ ਕਰਨਾ, ਜੋ ਕਿਸੇ ਦਾ ਵੀ ਨਹੀਂ ਹੈ। ਇਹ ਸਾਰਿਆਂ ਇਹਨਾਂ ਦੀ ਸ਼ੁਰੂਆਤ ਔਰ ਅਖੀਰ ਗਲੀਆਂ ਨਾਲੀਆਂ ਤੇ ਹੁੰਦਾ ਤੇ ਗਲੀਆਂ ਨਾਲੀਆਂ ਤੇ ਹੀ ਇਹ ਰਹਿ ਜਾਂਦੇ ਨੇ ਜੀ ਆ ਵਿਕਾਸ ਕਰਾਂਗੇ। ਬਟ ਜਿਹੜੇ ਸਾਡੇ ਫੰਡਾਮੈਂਟਲ ਮੁੱਦੇ ਨੇ, ਤੁਸੀਂ ਪਾਰਲੀਮੈਂਟ 'ਚ ਜਾ ਰਹੇ ਹੋ, ਜਿਹੜੇ ਫੰਡਾਮੈਂਟਲ ਮੁੱਦੇ ਨੇ ਆਪਣੇ
ਜੀ ਜੀ ਹਾਂਜੀ।
ਜਮੀ ਡਿਸਟਰਬ। ਸੋ ਜਿਹੜੇ ਫੰਡਾਮੈਂਟਲ ਮੁੱਦੇ ਨੇ ਪੰਜਾਬ ਦੇ, ਪੰਜਾਬੀ ਸੰਘਰਸ਼ ਦੇ, ਸਾਡਾ ਦੇਖੋ ਉਹ ਕੋਈ ਵੀ ਨਹੀਂ ਗੱਲ ਕਰ ਰਿਹਾ। ਇਹ ਨੌਜਵਾਨਾਂ ਦੀ ਕੋਈ ਗੱਲ ਨਹੀਂ ਕਰ ਰਿਹਾ। ਜਿਹੜੇ ਅੱਜ ਨੌਜਵਾਨ ਇਸ ਕਰਕੇ ਸੁਣਨ ਆਉਂਦੇ ਨੇ because ਜੋ ਇਹਨਾਂ ਦੇ ਮਨ 'ਚ ਹੈ ਅਸੀਂ ਉਹ ਬੋਲਦੇ ਹਾਂ। ਆ ਮੈਨੂੰ ਇੱਕ ਨੌਜਵਾਨ ਨੇ ਅੱਗੇ ਕਿਹਾ, ਕਹਿੰਦੇ ਜਿਹੜੀ ਮੇਰੇ ਮਨ ਦੀਆਂ ਗੱਲਾਂ ਸੀ ਨਾ, ਤੁਸੀਂ ਉਹ ਬੋਲੀ। ਸੋ ਸਾਡਾ ਮੁੱਦਾ ਹੈਗਾ ਪੰਜਾਬ ਨੂੰ ਆਉਣ ਵਾਲੀਆਂ ਨਸਲਾਂ ਲਈ ਮਹਿਫੂਜ਼ ਕਰਨਾ, ਤੇ ਇਹ ਇਹਨਾਂ ਦਾ ਇਹ ਤਾਂ ਬਹੁਤ ਲਿਮਿਟਿਡ ਦਾਇਰੇ ਦੀ ਗੱਲ ਕਰ।
ਤੁਸੀਂ ਪੰਜਾਬ ਦੇ ਨੌਜਵਾਨਾਂ ਦੀ ਗੱਲ ਕੀਤੀ ਹੈ, ਲੱਗਦਾ ਹੈ ਕਿ ਪੰਜਾਬ ਦਾ ਨੌਜਵਾਨ ਇੰਨਾ ਸੁਚੇਤ ਹੈ? ਕਿਉਂਕਿ ਵੱਡੀ ਗਿਣਤੀ ਦੇ ਵਿੱਚ ਤਾਂ ਨੌਜਵਾਨ ਜਿਹੜਾ ਬਾਹਰ ਨੂੰ ਰੁੱਖ ਅਪਣਾ ਰਿਹਾ ਹੈ ਕਿ ਡੇਲੀ ਦਸ ਤੋਂ ਬਾਰਾਂ ਹਜ਼ਾਰ ਨੌਜਵਾਨ ਪੰਜਾਬ ਦੇ ਜਿਹੜੇ ਜੀ।
ਕਿਉਂ ਜਾ ਰਿਹਾ ਹੈ, ਇਹੀ ਮੇਰਾ ਕੁਐਸਚਨ ਹੈ। ਇੱਥੇ ਹੀ ਅਸੀਂ ਨੌਜਵਾਨਾਂ ਨੂੰ ਫੇਲ ਕੀਤਾ।
Because ਇੱਥੇ ਸਫੀਸ਼ੀਐਂਟ ਓਪਰਚੁਨਿਟੀਜ਼ ਹੁਕਮਰਾਨਾਂ ਨੇ ਨਹੀਂ ਪ੍ਰੋਵਾਈਡ ਕੀਤੀਆਂ ਵੀ ਉਹਨਾਂ ਨੂੰ ਕੰਟੇਨ ਕੀਤਾ ਜਾਵੇ। ਕਿਸ ਬਾਪ ਦਾ ਦਿਲ ਹੁੰਦਾ ਵੀ ਆਪਦੀ ਕੁਆਰੀ ਧੀ ਨੂੰ ਘਰੋਂ ਤੋਰ ਦੇ ਉਸ ਧਰਤੀ ਲਈ ਜਿੱਥੇ ਕੋਈ ਵੀ ਨਾ ਜਾ ਸਕੇ? ਆਪਾਂ ਨੌਜਵਾਨਾਂ ਦਾ ਕਸੂਰ ਨਹੀਂ ਹੈ, ਇਹ ਸਾਡੇ ਹੁਕਮਰਾਨਾਂ ਦਾ ਕਸੂਰ ਹੈ। ਜੇ EMPLOYMENT opportunities Bombay, Pune, Bangalore, Madras, Calcutta, Hyderabad exist ਕਰ ਸਕਦੀਆਂ, ਚੰਡੀਗੜ੍ਹ 'ਚ ਕਿਉਂ ਨਹੀਂ ਕਰ ਸਕਦੀਆਂ? ਜੇ ਇੰਟਰਨੈਸ਼ਨਲ ਫਲਾਈਟਸ ਉਹਨਾਂ ਏਅਰਪੋਰਟਸ ਤੇ ਆ ਸਕਦੀਆਂ, ਇੱਥੇ ਕਿਉਂ ਨਹੀਂ ਆ ਸਕਦੀਆਂ? ਇਹ ਸਾਡੇ ਹੁਕਮਰਾਨਾਂ ਦਾ ਕਸੂਰ ਹੈ।
ਮੁੱਖ ਮੰਤਰੀ ਸਾਹਿਬ ਨੇ ਤਾਂ ਕਿਹਾ ਤਾਂ ਕਿ ਅਸੀਂ ਜਿਹੜੇ ਬਾਹਰ ਗਏ ਨੌਜਵਾਨ ਆ, ਉਹਨਾਂ ਨੂੰ ਵਾਪਸ ਬੁਲਾਉਣਗੇ, ਇੱਥੇ ਤਾਂ ਗੋਰੇ ਵੀ ਨੌਕਰੀ ਕਰਨ ਆਉਣਗੇ।
What nonsense! ਮੈਂ ਕਾਹਦੇ ਤੇ ਬੁਲਾਉਣਾ ਹੈ? ਭੁੱਖੇ ਮਾਰਨ ਨੂੰ? What is the road map? ਕੀ ਉਹਨਾਂ ਨੂੰ ਵਾਪਸ ਬੁਲਾਉਣ ਦਾ ਰੋਡ ਮੈਪ ਇਹ ਹੈਗਾ ਭਈ ਇੱਥੇ ਸਫੀਸ਼ੀਐਂਟ ਇਨਵੈਸਟਮੈਂਟ ਆਵੇ। ਔਰ ਮੈਂ ਕਲੀਅਰ ਕਰ ਦੇਣਾ ਚਾਹੁੰਦਾ, ਕਹਿੰਦਾ ਨਾ ਮੈਂ ਭਗਵੰਤ ਮਾਨ B M W ਲੈ ਆਊਂ, ਇਹ ਲੈ ਆਊਂ, ਉਹ ਲੈ ਆਊਂ, ਉਹ ਇਹ ਜੀ ਮਕੈਨੀਕਲ ਇੰਡਸਟਰੀ ਦੇ ਵਿੱਚ ਬਲੂ ਕਾਲਰਡ ਲੇਬਰ ਪ੍ਰਵਾਸੀਆਂ ਨੇ ਫੇਰ ਆਉਣਾ ਹੈ।
ਹੂੰ
ਸਾਨੂੰ ਇੱਥੇ ਸਾਡੇ ਬੱਚਿਆਂ ਨੂੰ ਜੇ ਅਸੀਂ ਰਿਟੇਨ ਕਰਨਾ ਹੈ ਤਾਂ ਵਾਈਟ ਕਾਲਰਡ EMPLOYMENT ਚਾਹੀਦੀ ਹੈ, ਬਲੂ ਕਾਲਰਡ EMPLOYMENT ਨਹੀਂ ਚਾਹੀਦੀ ਇਸ ਖਿੱਤੇ ਨੂੰ। ਔਰ ਇਸ ਖਿੱਤੇ ਨੂੰ ਟ੍ਰੇਡ ਚਾਹੀਦਾ ਹੈ, ਇਹਦੀਆਂ ਬੰਦਰਗਾਹਾਂ ਓਪਨ ਚਾਹੀਦੀਆਂ ਨੇ, and nobody will talk on this. ਸਾਡਾ ਵਾਹਗਾ ਖੁੱਲਣਾ ਚਾਹੀਦਾ, ਹੁਸੈਨੀ ਵਾਲਾ ਖੁੱਲਣਾ ਚਾਹੀਦਾ। All international airlines should land in Amritsar and Chandigarh. ਤਾਂ ਇਸ ਖਿੱਤੇ ਦੀ ਡਿਵੈਲਪਮੈਂਟ ਹੋਣੀ ਹੈ, ਇਹ ਸ਼ਾਰਟ ਨਹੀਂ ਹੋ ਸਕਦੀ। ਦੁਬਈ ਦੁਬਈ ਕਿਉਂ ਹੈ, ਕਦੀ ਅੰਡਰਸਟੈਂਡ ਕਰਿਓ।
ਤੁਸੀਂ ਗੱਲ ਕੀਤੀ ਹੈ ਵੱਡੀ ਗਿਣਤੀ ਦੇ ਵਿੱਚ ਇੱਥੋਂ ਦੇ ਜਿਹੜੇ ਪੰਜਾਬੀ ਨੇ ਬਾਹਰ ਵਸੇ ਹੋਏ ਆ, ਹਰ ਵਾਰ ਜਦੋਂ ਉਹਨਾਂ ਨੂੰ ਆਉਣਾ ਜਾਣਾ ਪੈਂਦਾ ਹੈ ਤਾਂ ਉਹਨਾਂ ਨੂੰ ਦਿੱਲੀ ਏਅਰਪੋਰਟ ਰਾਹੀਂ ਜਾਣਾ ਪੈਂਦਾ ਹੈ। ਲੱਗਦਾ ਨਹੀਂ ਕਿ ਜਿਹੜੀਆਂ ਅੰਤਰਰਾਸ਼ਟਰੀ ਪੱਧਰ ਦੀਆਂ ਉਡਾਨਾਂ ਹੈ ਉਹ ਇੱਥੇ ਪੰਜਾਬ ਦੇ ਵਿੱਚ ਹੋਣੀਆਂ ਚਾਹੀਦੀਆਂ?
ਤੁਸੀਂ ਇਹ ਗੱਲ ਦੇਖੋ, ਸਾਡੇ ਜਿਹੜਾ ਸਥਾਨਕ ਮੁੱਦਾ ਹੈ ਉਹਦੇ ਵਿੱਚ ਨੰਬਰ ਇੱਕ ਇਹ ਹੈ, ਜਦੋਂ ਤੱਕ ਇੰਟਰਨੈਸ਼ਨਲ ਤੁਸੀਂ ਉਡਾਨਾਂ ਕੇ ਉਹ ਤਾਂ ਇੱਕ ਏਅਰ ਇੰਡੀਆ ਦੀ ਫਲਾਈਟ ਸ਼ੁਰੂ ਕਰਕੇ ਕਹਿਣਗੇ ਇਸ ਕਰਤਾ। ਮੈਂ ਖਰੇ ਯੂਜ਼ ਕੀਤਾ ਇੰਟਰਨੈਸ਼ਨਲ ਏਅਰਲਾਈਨਸ। ਜਿੰਨੀ ਦੇਰ ਤੱਕ British Airways, Air France, Lufthansa, K L M, American Airlines, Air Canada ਇਹ ਇੱਥੇ ਲੈਂਡ ਨਹੀਂ ਕਰਨਾ ਸ਼ੁਰੂ ਕਰਦੀਆਂ ਉਦੋਂ ਤੱਕ। ਔਰ ਜਦੋਂ ਇਹ ਏਅਰਲਾਈਨਸ ਆਉਣ ਲੱਗੀਆਂ, ਘੱਟੋ ਘੱਟ ਪੰਜ ਹਜ਼ਾਰ ਤੁਹਾਡਾ ਬੱਚਾ ਇੱਥੇ EMPLOY ਹੋਏਗਾ। ਕਿੱਡੀ ਵੱਡੀ EMPLOYMENT opportunity ਹੈ ਜੋ ਇਹ ਗੱਲ ਵੀ ਨਹੀਂ।
ਪੰਜਾਬ ਦੇ ਵਿੱਚ
ਤੁਹਾਡੇ ਹਿਸਾਬ ਸਰ ਤੁਹਾਡੇ ਹਿਸਾਬ ਨਾਲ ਐਮਪੀ ਦੀ ਡਿਊਟੀ ਕੀ ਹੈ ਜੋ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਆ?
ਦੇਖੋ ਜੀ, ਮੈਂਬਰ ਪਾਰਲੀਮੈਂਟ ਦੀਆਂ ਦੋ ਵੱਡੀਆਂ ਡਿਊਟੀਆਂ। ਇੱਕ ਤਾਂ to take care of their constituents, ਜਿਹੜੀਆਂ ਗਵਰਨਮੈਂਟ ਆਫ ਇੰਡੀਆ ਦੀਆਂ ਵੇਰੀਅਸ ਸਕੀਮ, ਜਿਹੜੀਆਂ ਸੋਸ਼ਲ ਵੈਲਫੇਅਰ ਦੀਆਂ ਸਕੀਮਸ ਨੇ, ਉਹਨਾਂ ਨੂੰ ਇੰਪਲੀਮੈਂਟ ਕਰਨਾ। ਇੱਥੇ ਦਾ ਬੈਨੀਫਿਟ ਐਮਪੀ ਲੈਡ ਫੰਡ ਵਾਲਾ ਨਹੀਂ ਪਹੁੰਚਦਾ ਪੂਰਾ, but there are so many other things ਜਿਹੜੇ ਤੁਸੀਂ ਨਵੇਂ ਪ੍ਰੋਜੈਕਟਸ ਹੋਣਗੇ ਉਹ ਲਿਆ ਸਕਦੇ ਹੋ, ਜਿਹੜਾ ਤੁਸੀਂ ਜਿਹਦੀ ਡਿਵੈਲਪਮੈਂਟ ਕਰ ਸਕਦੇ ਹੋ ਗਵਰਨਮੈਂਟ ਆਫ ਇੰਡੀਆ ਦੇ ਫੰਡ ਨਾਲ, ਸਟੇਟ ਗਵਰਨਮੈਂਟ ਨਾਲ, ਗਵਰਨਮੈਂਟ ਆਫ ਇੰਡੀਆ ਦੇ ਪ੍ਰੋਜੈਕਟ ਲਿਆ ਸਕਦੇ ਹੋ ਵਿੱਚ ਸੋਸ਼ਲ ਵੈਲਫੇਅਰ ਦੇ ਪ੍ਰੋਜੈਕਟ ਹੋਣ, ਇਨਫਰਾਸਟ੍ਰਕਚਰ ਦੇ ਪ੍ਰੋਜੈਕਟਸ ਹੋਣ। ਹੁਣ ਜਿਵੇਂ ਮੈਨੂੰ ਇੱਥੇ ਚਮਕੌਰ ਸਾਹਿਬ ਆਪਣਾ ਅਟਾਰੀ ਤੋਂ ਲੈ ਕੇ ਉਧਰੋਂ ਬਲਾਚੌਰ ਤੱਕ ਦਾ ਪੁੱਲ ਹੈ ਸਾਡਾ, ਉਹ ਵੀ ਇਹਦੇ ਵਿੱਚ ਲਿਖਿਆ ਹੋਇਆ। One of the first thing ਅਸੀਂ ਗਵਰਨਮੈਂਟ ਆਫ ਇੰਡੀਆ ਤੋਂ ਫੰਡ ਲਿਆ ਕੇ ਕਰਾਂਗੇ। ਇਹ ਤਾਂ ਹੋ ਗਿਆ ਡਿਵੈਲਪਮੈਂਟ। ਜਿਹੜਾ ਸਭ ਤੋਂ ਵੱਡਾ ਮੁੱਦਾ ਵੀ ਇਸ ਇਲਾਕੇ ਦੇ ਲੋਕਾਂ ਦੀ ਨੁਮਾਇੰਦਗੀ ਕਰਨਾ, ਇਹਨਾਂ ਦੀ ਆਵਾਜ਼ ਗਲੋਬਲ ਲੈਵਲ ਤੇ ਲੈ, ਇਹਨਾਂ ਦੇ ਖਿਲਾਫ, ਇਹਨਾਂ ਦੇ ਹੱਕ ਦੇ ਅਗੇਂਸਟ ਬਣਦੇ ਕਾਨੂੰਨਾਂ ਨੂੰ ਉਸ ਪੁਆਇੰਟ ਤੇ ਵਧਾਉਣਾ। ਜਿੰਨੀਆਂ ਰੂਲਸ ਰੈਗੂਲੇਸ਼ਨ ਬਣਦੀਆਂ ਜਿਹੜੀਆਂ ਤੁਹਾਡੇ ਕੰਸਟੀਚੁਐਂਟਸ ਨੂੰ, ਤੁਹਾਡੇ ਖਿੱਤਿਆਂ ਨੂੰ ਡੈਮੇਜ ਕਰ ਸਕਦੀਆਂ, because ਅਸੀਂ ਬਹੁਤ ਮਾਈਨੋਰਿਟੀ ਹਾਂ, ਪੰਜ ਸੌ ਤਰਤਾਲੀ ਚੋਂ ਤੇਰਾਂ ਜੇ ਇਕੱਠੇ ਹੋ ਜਾਓ ਤਾਂ ਵੀ ਕੁਝ ਨਹੀਂ, ਬਟ ਐਟ ਲੀਸਟ ਅਸੀਂ ਉੱਥੇ ਹੀ ਉਹਨਾਂ ਨੂੰ ਠੱਲ ਪਾ ਸਕਦੇ ਹਾਂ, ਪਬਲਿਕ ਓਪੀਨੀਅਨ ਬਣਾ ਸਕਦੇ ਹਾਂ, ਰਾਦਰ then ਜਿਵੇਂ ਇਹਨਾਂ ਨੇ ਆਮ ਆਦਮੀ ਦੇ ਸੱਤ ਗਏ ਨੇ ਗੂੰਗੇ ਔਰ ਬੋਲੇ। ਸੋ ਤੁਸੀਂ ਜਦੋਂ ਤੱਕ ਆਪਣੇ ਆਵਾਮ, ਆਪਣੇ ਕੰਸਟੀਚੁਐਂਟਸ, ਆਪਣੇ ਲੋਕਾਂ ਦੀ ਨੁਮਾਇੰਦਗੀ ਨਹੀਂ ਕਰਦੇ, ਉਦੋਂ ਤੱਕ ਇੱਥੇ ਕੁਝ ਨਹੀਂ ਹੋਣਾ।
ਪੰਜਾਬ ਦੇ ਵਿੱਚ ਜੋ ਨਸ਼ੇਬੰਦੀ ਨਹੀਂ ਰੁਕ ਰਹੀ ਹੈਗੀ, ਭਗਵੰਤ ਮਾਨ ਸਰਕਾਰ ਆਈ ਸੀ ਜਾਂ ਪਹਿਲਾਂ ਕਾਂਗਰਸ ਸਰਕਾਰ ਆਈ ਸੀ, ਇਹਨਾਂ ਨੇ ਬੜੇ ਦਾਅਵੇ ਕੀਤੇ ਸੀਗੇ। ਤੁਸੀਂ ਕੀ ਕੀ ਲੈ ਕੇ ਆਏ ਹੋ ਸਿਸਟਮ ਇਹਦੇ ਬਾਰੇ, ਇਲੈਕਸ਼ਨ ਬਾਰੇ?
ਦੇਖੋ, ਮੈਂ ਤਾਂ ਇੱਕੋ ਹੀ ਗੱਲ ਕਹਿਣਾ, ਭਾਈ ਅੰਮ੍ਰਿਤਪਾਲ ਸਿੰਘ ਨੂੰ ਫੜਨ ਨੂੰ ਇਹਨਾਂ ਨੇ ਅੱਸੀ ਹਜ਼ਾਰ ਪੁਲਿਸ ਫੋਰਸ ਲਾਈ ਸੀ, ਅੱਠ ਜ਼ਿਲ੍ਹਿਆਂ ਦੀ ਇਕੱਠੀ ਕੀਤੀ ਸੀ। ਕਿਸੇ ਨਸ਼ਾ ਤਸਕਰ ਜੋ ਸਾਡੇ ਬੱਚਿਆਂ ਦਾ ਕਾਤਲ ਹੈ, ਉਹਨੂੰ ਫੜਨ ਲਈ ਕਦੀ ਇਹਨਾਂ ਨੇ ਅੱਸੀ ਮੈਂਬਰ ਪਾਰਟਿਕੂਲਰ ਉਹ ਵੀ ਨਹੀਂ ਬਣਾਈ। ਤਾਂ ਫਿਰ ਇਹਨਾਂ ਦੀ ਨੀਅਤ ਹੀ ਹੈ ਨਹੀਂ, ਇਹ ਸਟੇਟ ਸਪਾਂਸਰਡ ਹੈਗਾ ਸਾਰਾ ਕੁਝ। ਬੇਸਿਕਲੀ ਇਹ ਇੱਥੋਂ ਚਾਹੁੰਦੇ ਨੇ ਕਿ ਪੰਜਾਬ ਖਾਲੀ ਹੋ ਜਾਏ, they want Punjab without Punjab. ਬੱਚੇ ਉਹ ਇੱਥੋਂ ਹਿਜਰਤ ਕਰਕੇ ਜਾ ਰਹੇ ਨੇ ਲੈਕ ਆਫ EMPLOYMENT ਓਪਰਚੁਨਿਟੀਜ਼ ਨਾਲ। ਫਿਰ ਜਿਹੜੇ you know ਬੱਚੇ ਨੇ, ਉਹ ਡਰੱਗ ਜਿਹੜਾ ਇੱਥੇ ਬਚ ਜਾਂਦਾ ਉਹ ਡਰੱਗ 'ਚ ਹੋ ਜਾਂਦਾ। ਉਹਨਾਂ ਚੋਂ ਕਈ ਵਿਚਾਰੇ ਭਰ ਜਵਾਨੀ ਚਲੇ ਜਾਂਦੇ ਨੇ। ਜਿਹੜਾ ਕੋਈ ਇੱਥੇ ਬਚ ਜੇ, ਉਹ ਅੱਗੋਂ ਨਵੀਂ ਨਸਲ ਪੈਦਾ ਕਰਨ ਜੋਗਾ ਨਹੀਂ ਰਹੇਗਾ। ਸੋ ਇਹ ਤਾਂ ਸਟੇਟ ਦੀ ਮੈਨੇਜ ਚੀਜ਼ਾਂ ਨੇ ਨਾ। ਮੈਨੂੰ ਦੱਸੋ ਕਿਦਾਂ ਇਹਨਾਂ ਨੇ ਸੌ ਬੰਦਾ ਵੀ ਪੁਲਿਸ ਦਾ ਲਾਇਆ ਹੋਵੇ ਕਿਸੇ ਨਸ਼ਾ ਤਸਕਰ ਨੂੰ ਫੜਨ ਨੂੰ? ਤੁਸੀਂ ਪ੍ਰੈਸ ਚੋਂ, ਤੁਸੀਂ ਦੱਸੋ, ਕਦੀ ਸੁਣਿਆ ਆਪਾਂ ਕਿਸੇ ਸਰਕਾਰ ਨੇ ਵੀ ਲਾਇਆ?
ਅਹ ਸਰ, ਇੱਕ ਭਾਰਤਮਾਲਾ ਰੋਡ ਬਣ ਰਿਹਾ ਹੈ। ਸਰਕਾਰ ਕਹਿ ਰਹੀ ਹੈ ਕਿ ਨਵੇਂ ਰੁਜ਼ਗਾਰ ਆਉਣਗੇ, ਸਫ਼ਰ ਬਹੁਤ ਜ਼ਿਆਦਾ ਘੱਟ ਜਾਏਗਾ, ਸੋ ਬੜੇ ਸੇਫਟੀ ਵਾਲੇ ਜਿਹੜੇ ਇਹ ਹੋਣਗੇ, ਅੰਤਰਰਾਸ਼ਟਰੀ ਪੱਧਰ ਤੇ ਜਿਹੜਾ ਵਪਾਰ ਹੋਏਗਾ।
ਕਿੱਦਾਂ ਵਪਾਰ ਹੋ ਜਾਏਗਾ ਜਦੋਂ ਤੱਕ ਤੁਹਾਡੇ ਕੋਲੇ ਬੰਦਰਗਾਹਾਂ ਹੈ? ਕਿੱਦਾਂ ਵਪਾਰ ਹੋ ਜਾਏਗਾ ਜਦੋਂ ਤੱਕ ਵਾਹਗਾ ਨਹੀਂ ਖੁੱਲ੍ਹਿਆ? ਕਿੱਦਾਂ ਵਪਾਰ ਹੋ ਜਾਏਗਾ ਜਦੋਂ ਤੱਕ ਤੁਹਾਡੇ ਕੋਲੇ ਕਾਰਗੋ ਟਰਮੀਨਲ ਹੈ ਨਹੀਂ ਏਅਰਪੋਰਟਸ ਤੇ? ਆਪਾਂ ਗੱਲ ਕੀ ਕਰ ਰਹੇ ਹਾਂ? ਸੜਕ ਬਣਾਉਣਾ ਵਪਾਰ ਹੋ? ਬੇਸਿਕ ਇਨਫਰਾਸਟ੍ਰਕਚਰ ਹੀ ਨਹੀਂ ਐਗਜ਼ਿਸਟ ਕਰਦਾ। ਤੁਹਾਡਾ ਕੋਈ ਵੀ ਬੈਂਕਿੰਗ ਇੰਸਟੀਟਿਊਸ਼ਨ ਦਾ, ਫਾਈਨੈਂਸ਼ੀਅਲ ਇੰਸਟੀਟਿਊਸ਼ਨ ਦਾ ਤੁਹਾਡੇ ਕੋਲ ਹੈੱਡਕੁਆਰਟਰ ਹੀ ਹੈ ਨਹੀਂ ਇੱਥੇ। ਇਹ ਚੀਜ਼ਾਂ ਇਨਫਰਾਸਟ੍ਰਕਚਰ, ਵਪਾਰ ਉਹਦੇ ਨੂੰ ਕੱਲਾ ਵਪਾਰ ਆ ਸੜਕ ਬਣਨਾ ਨਹੀਂ, ਤੁਹਾਡੇ ਕੋਲ ਕੋਈ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਹੀ ਹੈ। ਉਹ ਇਹ ਇਹ ਇੰਨਾ ਸਿੰਪਲ ਨਹੀਂ ਹੈਗਾ ਜਿੰਨਾ ਇਹ ਕਹਿ ਦਿੰਦੇ ਨੇ। ਇਹਦੇ ਲਈ ਬਹੁਤ ਹਰ ਤਰ੍ਹਾਂ ਦੇ ਇਨਪੁਟਸ ਚਾਹੀਦੇ। ਤੁਹਾਡਾ ਇੱਕ ਇੱਕ ਇੱਥੇ ਕਿਸੇ ਬੱਚੇ ਨੇ ਲੋਨ ਲੈਣਾ ਹੋਵੇ, ਉਹਦੀ ਫਾਈਲ ਤਾਂ ਲੋਨ ਲਈ ਦਿੱਲੀ ਪਾਸ ਕਰਨੀ ਚਾਹੀਦੀ। ਛੋਟਾ ਜਿਹਾ ਐਂਟਰਪ੍ਰੈਨਿਓਰ ਹੋਵੇ, ਬੈਂਕਾਂ ਜਾ ਕੇ ਵੀ बैक एंड से होगा, वो बड़ौदा में होगा कि वो बंबई में होगा कि वो दिल्ली में होगा। ਇੱਥੇ ਕੀ ਹੁੰਦਾ? ਜਦੋਂ ਤੱਕ you don't have feet on the ground, ਕੋਈ ਖਿੱਤੇ ਦੀ ਤਰੱਕੀ ਨਹੀਂ।
ਸਰ, ਹੋਰ ਪਾਰਟੀਆਂ ਦੀ ਗੱਲ ਕਰੀਏ, ਜਦੋਂ ਉਹਨਾਂ ਦੇ ਉਮੀਦਵਾਰ ਮੀਟਿੰਗਾਂ ਕਰਦੇ ਆ, ਰੈਲੀ ਕਰਦੇ, ਵੱਡਾ ਇਕੱਠ ਹੁੰਦਾ ਏ, ਪਰ ਤੁਹਾਡੀਆਂ ਮੀਟਿੰਗਾਂ 'ਚ ਵੱਡਾ ਇਕੱਠ ਦਿਖਦਾ ਨਹੀਂ ਹੈ ਜੀ।
ਅਸੀਂ ਰੈਲੀਆਂ ਕਰ ਹੀ ਨਹੀਂ ਰਹੇ, ਅਸੀਂ ਵਨ ਟੂ ਵਨ ਮੀਟਿੰਗਸ ਕਰ ਅਸੀਂ ਅਸੀਂ ਵਨ ਟੂ ਵਨ ਮੀਟਿੰਗਸ ਕਰਕੇ ਲੋਕਾਂ ਨੂੰ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਐਂਡ ਅਸੀਂ ਅਸੀਂ ਅਸੀਂ
ਹਲਕਾ ਵੱਡਾ ਹੈ ਜੀ।
ਪਿੰਡਾਂ 'ਚ, ਕਿਸੇ ਵੀ ਪਿੰਡ 'ਚ ਮੈਂ ਜਿੰਨਿਆਂ 'ਚ ਗਿਆ, ਕਈ ਸੌ ਪਿੰਡ ਮੈਂ ਕੱਢ ਦੇ, ਕੋਈ ਹੋਰ ਪਾਰਟੀ ਨਹੀਂ ਗਈ, ਸਾਰੇ ਅਨਵੈਲਕਮ। ਅੱਜ ਆ ਤੁਹਾਡੇ ਇਲਾਕੇ ਦੇ ਮੈਂ ਸੱਤ ਪਿੰਡ ਕੱਢੇ ਆ, ਔਰ ਸੱਤਾਂ ਪਿੰਡਾਂ 'ਚ ਅਸੀਂ ਸਭ ਤੋਂ ਪਹਿਲਾਂ ਜਾ ਰਹੇ। ਇਹਦਾ ਇੱਕ ਬਿਗ ਸ਼ੋਅ ਕਰੀ ਜਾਂਦੇ ਨੇ, ਚਿੱਠੀਆਂ, ਉਹ you know rally ਕੱਢ ਲਈ, ਮੋਟਰਸਾਈਕਲ ਰੈਲੀ ਕੱਢ ਲਈ। ਉਹ ਰੈਲੀਆਂ ਤਾਂ ਬਹੁਤ ਕੱਢੀਆਂ ਸੀ ਸਾਨੂੰ ਬਾਈ ਚ ਵੀ, ਕੀ ਬਣਿਆ? ਕਾਂਗਰਸ ਨੇ ਵੀ ਕੱਢੀਆਂ ਸੀ, ਬਾਦਲ ਦਲ ਨੇ ਵੀ ਕੱਢੀਆਂ ਸੀ। ਤੇ ਗੱਲ ਹੈ ਵੀ are you ਤੁਸੀਂ ਜਿਹੜੇ ਆਮ ਆਵਾਮ ਹੈ, ਜਿਹੜੇ ਉਹਨਾਂ ਦੇ ਮੁੱਦੇ ਹੈ, ਉਹਨਾਂ ਦੀ ਦਿਲ ਨੂੰ ਟੁੰਬਦੇ ਹੋ ਕਿ ਨਹੀਂ ਟੁੰਬਦੇ? ਜੋ ਚਾਹੁੰਦੇ ਹੋ ਤੁਸੀਂ ਉਹ ਗੱਲ ਕਰਦੇ ਹੋ ਕਿ ਨਹੀਂ ਕਰਦੇ? ਤੁਹਾਡੇ ਨਾਲ ਉਹ ਚੱਲਣ ਨੂੰ ਤਿਆਰ ਹੈ ਕਿ ਨਹੀਂ ਚੱਲਣ ਨੂੰ ਤਿਆਰ? ਮੈਂ ਜਿੱਥੇ ਜਾ ਕੇ ਗੱਲ ਕਰਦਾ, ਚਾਹੇ ਦਸ ਬੰਦਿਆਂ ਨਾਲ ਕਰਾਂ, ਚਾਹੇ ਵੀਹ ਬੰਦਿਆਂ ਨਾਲ ਕਰਾਂ, ਚਾਹੇ ਸੌ ਬੰਦਿਆਂ ਨਾਲ, ਜਦੋਂ ਮੈਂ ਗੱਲ ਮੁਕਾਉਣਾ, ਸੌ ਫੀਸਦ ਗੱਲ ਸਾਡੀ ਮੰਨਦੇ ਨੇ। ਤੇ ਮੈਂ ਉਹਨਾਂ ਨੂੰ ਇਹ ਵੀ ਕਹਿੰਦਾ, ਇਹ ਜਿਹੜੀਆਂ ਦੂਜੀਆਂ ਪਾਰਟੀਆਂ ਹੈ, ਇਹਨਾਂ ਕੋਲ ਬਹੁਤ ਰਿਸੋਰਸ ਹੈ। ਤੁਸੀਂ ਸਾਡੀ ਗੱਲ, ਜੇ ਤੁਹਾਨੂੰ ਮੇਰੀ ਗੱਲ ਚੰਗੀ ਲੱਗੀ ਹੈ, ਘਰੇ ਜਾ ਕੇ ਸੌ ਸੌ ਬੰਦੇ ਨੂੰ ਦੱਸੋ, ਦਸ ਦਸ ਬੰਦਿਆਂ ਨੂੰ ਦੱਸੋ, ਕਿਵੇਂ ਸੁਨੇਹਾ ਲਾਓ।
ਆਮ ਆਦਮੀ ਪਾਰਟੀ ਦਾ ਕੀ ਫੇਲੀਅਰ ਸਮਝਦੇ ਹੋ?
All around failure, all around. ਤੁਸੀਂ ਉਹਨਾਂ ਨੇ ਰੱਜ ਕੇ ਹਿਊਮਨ ਰਾਈਟ ਵਾਇਲੇਸ਼ਨ ਕੀਤੀ ਹੈ। ਤੁਸੀਂ ਇੱਥੇ ਅੱਜ ਵੀ ਕਿੰਨੇ ਸੰਘਰਸ਼ ਚੱਲ ਰਹੇ ਆ ਪੰਜਾਬ 'ਚ। ਉਹਨਾਂ ਨੇ ਇਹ ਤਾਂ ਕੀਤਾ, ਡਰੱਗ ਦੀ ਗੱਲ ਕੀਤੀ, ਮਹਾਰਾਜ ਦੇ ਬੇਅਦਬੀ ਦੀ ਗੱਲ ਕੀਤੀ, ਉਹ ਤਾਂ ਕੋਈ ਕੁਛ ਕੀਤਾ ਹੀ ਨਹੀਂ। ਉਦੋਂ ਇਲਾਵਾ ਜਿਹੜੀ ਐਨ ਐਸ ਏ ਸਨ ਨੱਬੇ ਤੋਂ ਬਾਅਦ ਕਿਸੇ ਤੇ ਨਹੀਂ ਸੀ ਲੱਗੀ, ਉਹ ਵੀ ਲੱਗ ਗਈ। ਐਡੀ ਵੱਡੀ ਹਿਊਮਨ ਰਾਈਟ ਵਾਇਲੇਸ਼ਨ।
ਦਿੱਲੀ 'ਚ ਬੰਦ ਬੰਦੀ ਸਿੰਘਾਂ ਲਈ ਵੀ ਕੁਝ ਨਹੀਂ ਕੀਤਾ ਦਰਬਾਰ ਸਾਹਿਬ ਵੱਲੋਂ।
ਕੁਛ ਨਹੀਂ ਜੀ ਕੀਤਾ ਇਹਨਾਂ ਨੇ, ਕੁਛ ਨਹੀਂ ਕੀਤਾ। ਇਹਨਾਂ ਨੇ ਸਿਰਫ ਤੁਹਾਡੇ ਤੇ ਰਾਜ ਕੀਤਾ, ਤੁਹਾਨੂੰ ਮਾਰੀਆਂ ਜੁੱਤੀਆਂ, ਤੁਸੀਂ ਬਣੇ ਬੇਵਕੂਫ। ਹਰ ਥਾਂ ਲਾਠੀ ਚਾਰਜ ਹੋਇਆ, ਮੈਨੂੰ ਨਹੀਂ ਯਾਦ ਕਿਸੇ ਹੋਰ ਹਕੂਮਤ ਵਿੱਚ ਐਵੇਂ ਲਾਠੀ ਚਾਰਜ ਹੁੰਦਾ ਹੋਵੇ। ਤੁਹਾਡੇ ਸਾਹਮਣੇ ਨਾ ਕੋਈ ਸੈਂਡ ਮਾਈਨਿੰਗ ਰੁਕੀ, ਨਾ ਕੋਈ ਡਰੱਗ ਮਾਫੀਆ ਰੁਕਿਆ, ਕੁਛ ਵੀ ਨਹੀਂ ਰੁਕਿਆ। ਬੈਟਰ ਕੀ ਹੋਇਆ, ਸਗੋਂ ਸਿੱਧੂ ਮੂਸੇ ਵਾਲੇ ਵਰਗੇ ਵੀ ਕਤਲ ਕਰਵਾਏ, ਜਿਹੜਾ ਕੋਈ ਪੰਜਾਬ ਦੀ ਰਵਾਨਗੀ ਦਾ।
ਉਹਨਾਂ ਦੇ ਪਿਤਾ ਅਹ, ਬਲਕੌਰ ਸਿੰਘ ਮੂਸੇਵਾਲਾ ਵੀ ਕਹਿੰਦੇ ਜਿਹੜੇ ਆਜ਼ਾਦ ਤੌਰ ਤੇ ਅਹ, ਸੁਣਨ ਦੇ ਵਿੱਚ
ਦੇਖੋ ਜੀ, ਹੱਕ ਹੈ ਸਾਰਿਆਂ ਨੂੰ, ਜੇ ਕੋਈ ਲੜਨਾ ਚਾਹੁੰਦਾ ਜ਼ਰੂਰ ਲੜੇ, ਆਪਾਂ ਕਿਉਂ ਕਿਸੇ ਨੂੰ ਕਹਿੰਦੇ।
ਲੱਗਦਾ ਨਹੀਂ ਵੀ ਆਪਣੇ ਤੁਹਾਡੀ ਪਾਰਟੀ ਵੱਲੋਂ ਜਿਹੜਾ ਉਹਨਾਂ ਨੂੰ ਉਮੀਦਵਾਰ ਬਣਾਉਣਾ ਚਾਹੀਦਾ?
ਸਮਰਥਨ ਦਿੱਤਾ ਜਾਏਗਾ ਜਾਂ ਕਿਉਂਕਿ ਕਾਂਗਰਸ ਵੱਲੋਂ
ਚਲੋ ਉਹ ਉਹ ਹੁਣ ਕੱਲ੍ਹ ਗੱਲ ਆਈ ਹੈ, ਉਹ ਪਾਰਟੀ ਪੱਧਰ ਤੇ ਵਿਚਾਰਿਆ ਜਾਏਗਾ ਤੇ ਦੇਖਾਂਗੇ ਕੀ ਹੁੰਦਾ। ਨਾਲੇ ਉਹ ਵੀ ਹਾਲੇ ਤੱਕ ਉਹਨਾਂ ਵੱਲੋਂ ਤਾਂ ਕੋਈ ਸਟੇਟਮੈਂਟ ਨਹੀਂ ਹੈ, ਕਿਆਸ ਰਾਈਆਂ ਨੇ ਪ੍ਰੈਸ ਦੀਆਂ।
ਕਿਉਂਕਿ ਲਾਸਟ ਟਾਈਮ ਜਦੋਂ ਸਿੱਧੂ ਦੀ ਡੈਥ ਹੋਈ, ਉਸ ਤੋਂ ਪਹਿਲਾਂ ਅਹ, ਤੁਹਾਡੇ ਕੰਗ ਸਾਹਿਬ ਗਏ ਸੀ ਮਿਲਣ ਤੇ ਫੋਨ ਤੇ ਵੀ ਗੱਲਬਾਤ ਹੋਈ ਸੀ ਸਿੱਧੂ ਦੀ ਅਹ, ਸਿਮਰਨਜੀਤ ਸਿੰਘ ਮਾਨ ਸਾਹਿਬ ਨਾਲ। ਸੋ ਉਸ ਤੋਂ ਲੱਗਦਾ ਸੀ ਕਿ ਭਵਿੱਖ ਦੇ ਵਿੱਚ ਉਹ ਪਾਰਟੀ ਦੀ ਸਪੋਰਟ ਕਰ ਸਕਦੇ ਨੇ।
ਨਹੀਂ, ਦੇਖੋ, ਉਹ ਸਪੋਰਟ ਕਰਦੇ ਨੇ, ਐਸੀ ਗੱਲ ਕੋਈ ਨਹੀਂ ਕਿ ਉਹ ਨਹੀਂ ਕਰਦੇ, ਪਰ ਆਹ ਜਿਹੜੀ ਗੱਲ ਤੁਸੀਂ ਹੁਣ ਮੈਨੂੰ ਪੁੱਛੀ ਉਹਨਾਂ ਦੇ ਇਲੈਕਸ਼ਨ ਵਾਲੀ, ਉਹਨਾਂ ਦੀ ਆਪ ਦੀ ਤਾਂ ਹਾਲੇ ਤੱਕ ਕੋਈ ਸਟੇਟਮੈਂਟ ਆਈ ਨਹੀਂ। ਸੋ ਉਹ ਆਪਾਂ ਕਿਆਸ ਰਹੀਆਂ ਨੇ ਪ੍ਰੈਸ ਦੀਆਂ, ਤੇ ਮੇਰਾ ਨਹੀਂ ਖਿਆਲ ਜਦ ਤੱਕ ਉਹ ਆਪ ਨਾ ਕੁਛ ਕਹਿਣ ਆਪਾਂ ਉਹਦੇ ਤੇ ਕਮੈਂਟ ਕਰੀਏ।
ਜੀ। Thank you.
Guru Granth Sahib ਦੇ ਬੇਅਦਬੀ ਦੇ ਮੁੱਦਿਆਂ ਦੇ ਉੱਪਰ ਆਪਣੀ ਕੀ ਬਣਾਈ?
ਦੇਖੋ ਜੀ, ਆਪਾਂ ਤਾਂ ਸੰਘਰਸ਼ ਕਰ ਰਹੇ ਹਾਂ, ਆਪਾਂ ਹਕੂਮਤ ਵਿੱਚ ਹੈ ਨਹੀਂ।
ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਪੰਥਕ ਸੀਟ ਹੈ ਜੀ ਮੰਨੀ ਜਾਂਦੀ ਹੈ।
ਹਾਂਜੀ, ਆਪਾਂ ਤਾਂ ਹਕੂਮਤ ਵਿੱਚ ਹੈ, ਆਪਾਂ ਤਾਂ ਸੰਘਰਸ਼ ਕਰ ਰਹੇ ਹਾਂ। ਕਿੰਨੇ ਸਾਲ ਅਸੀਂ ਉੱਥੇ ਬਰਗਾੜੀ ਮੋਰਚਾ ਲਾਈ ਰੱਖਿਆ, ਪੰਜ ਸਿੰਘ ਰੋਜ਼ ਉਹ ਦੇ ਰਹੇ ਸੀ, ਉਹ ਸਾਡੇ।